ਰਾਮ ਸੇਤੂ ਤੋਂ ਇਹ ਪੱਥਰ ਆਇਆ ਹੈ ਨਾ ਜੀ, ਜਿਹੜਾ ਹਾਂ ਤੈਰਦਾ ਪਿਆ, ਤੁਸੀਂ ਵੀ ਦੇਖਿਆ ਹੋਊਗਾ ਜਾਂ ਦੇਖ ਲਓਗੇ ਹੁਣ ਤੁਸੀਂ।
ਠੀਕ ਹੈ। ਹਾਂਜੀ ਹਾਂਜੀ
ਤੇ ਉਹੀ ਔਰ ਲੋਕੀ ਦਰਸ਼ਨ ਕਰ ਰਹੇ ਆ ਔਰ ਆਪਣੇ ਆਪ ਨੂੰ ਬੜੇ ਸਮਝੋ ਭਾਗਵਾਨ ਸਮਝਦੇ ਆ ਵੀ ਸਾਨੂੰ ਇੱਥੇ ਹੀ ਦਰਸ਼ਨ ਹੋ ਗਏ ਇਸ ਚੀਜ਼ ਦੇ।
ਜੀ।
बाद बाकी अखंड हवन चलता रहता है, चौबीस घंटे चल रहा है, ये खंडित नहीं होगा, ये चल रहा है। हमारा बाईस तारीख तक ये चलेगा।
ਅੱਜ ਅਸੀਂ ਮੌਜੂਦ ਹਾਂ ਹਰੀਹਰ ਲੋਕ ਧਾਮ ਦੇ ਵਿੱਚ, ਜਿੱਥੇ ਰਾਮ ਦਰਬਾਰ ਬਣਾਇਆ ਗਿਆ ਹੈ। ਉਸੇ ਤਰੀਕੇ ਦੇ ਨਾਲ ਜੋ ਸ਼੍ਰੀ ਅਯੁੱਧਿਆ ਧਾਮ ਦੇ ਵਿੱਚ ਬਣਾਇਆ ਜਾਣਾ ਹੈ। ਤੁਸੀਂ ਦੇਖ ਸਕਦੇ ਹੋ ਇਸ ਦੀਆਂ ਇਮਾਰਤਾਂ ਵੀ ਕਿੰਨੀ ਖੂਬਸੂਰਤੀ ਦੇ ਨਾਲ, ਕਿਹਾ ਜਾ ਰਿਹਾ ਕਿ ਬਿਨਾਂ ਸਰੀਏ ਤੋਂ ਜੋ ਹੈ ਇਸ ਨੂੰ ਖੜਾ ਕੀਤਾ ਗਿਆ ਹੈ।
ਤੇ ਅਸੀਂ ਇੱਥੇ ਇੱਕ ਹਰੀਹਰ ਭਗਵਾਨ, ਮਾਤਾ ਦੁਰਗਾ ਤੇ ਸ਼ਿਵਲਿੰਗ ਦੀ ਸਥਾਪਨਾ ਕਰਨੀ ਹੈ, ਭਗਵਾਨ ਰਾਮ ਜੀ ਤੋਂ ਹੋ ਗਈ। ਅਸੀਂ ਇੱਥੇ ਮੇਰੇ ਰਾਮ ਸਭ ਕੇ ਰਾਮ ਕੇ ਸੰਯੋਗ ਕਹਿ ਲਓ ਉਪਰਾਲੇ ਦੇ ਵਿੱਚ ਅਸੀਂ ਹਵਨ ਜੱਗ ਰੱਖਿਆ ਹੈ, ਜਿਹਦੇ ਇਕੱਤੀ ਕੁੰਡ ਬਣਾਏ ਆ। ਉਹਨਾਂ 'ਚ ਇਕੱਤੀ ਪਰਿਵਾਰ ਰੋਜ਼ ਪੰਜ ਦਿਨ ਹਵਨ ਕਰਨਗੇ, ਇੱਕ ਘੰਟਾ ਰੋਜ਼, ਇਕੱਤੀ ਫੈਮਲੀਆਂ ਅਲੱਗ-ਅਲੱਗ ਹੋਣਗੀਆਂ। ਅੱਜ ਦੂਸਰਾ ਦਿਨ ਸੀ, ਘੱਟੋ ਘੱਟ ਚਾਲੀ ਫੈਮਲੀਆਂ ਨੇ ਇੱਥੇ ਹਵਨ ਕੀਤਾ ਹੋਇਆ ਸਾਡੇ।
ਠੀਕ ਹੈ। ਪੰਜਾਬ ਦੇ ਵਿੱਚ ਕਿੰਨਵਾਂ ਮੰਦਿਰ ਹੋਏਗਾ ਜੋ ਰਾਮ ਜੀ ਦਾ ਹੋਏਗਾ,
ਨਹੀਂ, ਰਾਮ ਜੀ ਦਾ ਮੰਦਿਰ ਤਾਂ ਇੱਕ ਸ਼ਹਿਰ ਵਿੱਚ ਬਹੁਤ ਹੈਗੇ ਆ, ਪਰ ਇਸ ਸ਼ੈਲੀ ਦਾ ਪਹਿਲਾ ਹੀ ਮੰਦਿਰ ਹੋਏਗਾ ਮੇਰਾ ਖਿਆਲ ਪੰਜਾਬ 'ਚ ਬਣਿਆ ਉਸ ਤਰੀਕੇ ਦਾ।
ਕਿ ਜਿਹੜਾ ਸ਼੍ਰੀ ਅਯੁੱਧਿਆ ਧਾਮ ਦੇ ਵਿੱਚ ਜਿੱਦਾਂ ਦਾ ਬਣ ਰਿਹਾ ਉਸ ਤਰੀਕੇ ਦਾ?
ਹਾਂ, ਇਹ ਪਹਿਲਾ ਹੀ ਮੰਦਿਰ ਹੋਏਗਾ।
ਜੈ ਸ਼੍ਰੀ ਰਾਮ। ਅੱਜ ਅਸੀਂ ਮੌਜੂਦ ਹਾਂ ਹਰੀਹਰ ਲੋਕ ਧਾਮ ਦੇ ਵਿੱਚ, ਜਿੱਥੇ ਰਾਮ ਦਰਬਾਰ ਬਣਾਇਆ ਗਿਆ ਹੈ। ਉਸੇ ਤਰੀਕੇ ਦੇ ਨਾਲ ਜੋ ਸ਼੍ਰੀ ਅਯੁੱਧਿਆ ਧਾਮ ਦੇ ਵਿੱਚ ਬਣਾਇਆ ਜਾਣਾ ਹੈ। ਤੁਸੀਂ ਦੇਖ ਸਕਦੇ ਹੋ ਇਸ ਦੀਆਂ ਇਮਾਰਤਾਂ ਵੀ ਕਿੰਨੀ ਖੂਬਸੂਰਤੀ ਦੇ ਨਾਲ, ਕਿਹਾ ਜਾ ਰਿਹਾ ਕਿ ਬਿਨਾਂ ਸਰੀਏ ਤੋਂ ਜੋ ਹੈ ਇਸ ਨੂੰ ਖੜਾ ਕੀਤਾ ਗਿਆ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸ਼੍ਰੀ ਅਯੁੱਧਿਆ ਧਾਮ ਜਿਹੜੇ ਲੋਕ ਨਹੀਂ ਜਾ ਸਕਦੇ, ਉਹ ਜ਼ਰੂਰ ਜਿਹੜੇ ਨੇ ਇਸ ਨੂੰ ਦੇਖ ਕੇ ਖੁਸ਼ ਹੋਣਗੇ। ਤੇ ਇਸ ਦੇ ਬਾਰੇ ਜਾਣਕਾਰੀ ਲੈਂਦੇ ਹੋਏ ਅਸੀਂ ਸ਼੍ਰੀ ਦੰਡੀ ਸਵਾਮੀ ਗੋਲੋਕ ਧਾਮ ਦੇ ਟਰਸਟੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਕੇ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ। ਸ਼੍ਰੀ ਰਾਮ ਦਰਬਾਰ ਦੇ ਵਿੱਚ ਖੜੇ ਹਾਂ, ਸ਼੍ਰੀ ਹਰਿਹਰ ਲੋਕ ਧਾਮ ਦੇ ਵਿੱਚ, ਜਿਨ੍ਹਾਂ ਦੇ ਜੋ ਟਰਸਟੀ ਸ਼੍ਰੀ ਦੰਡੀ ਸਵਾਮੀ ਮਹਾਰਾਜ ਜੀ ਦੇ ਗੋਲੋਕ ਧਾਮ ਜੀ ਦੇ ਟਰਸਟੀ ਨੇ ਸਾਡੇ ਨਾਲ ਮੌਜੂਦ ਰਮੇਸ਼ ਗਰਗ ਜੀ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਜਾਣਕਾਰੀ ਦੇਣਗੇ ਰਾਮ ਦਰਬਾਰ ਦੇ ਬਾਰੇ। ਜੈ ਸ਼੍ਰੀ ਰਾਮ ਜੀ।
ਹਾਂਜੀ, ਜੈ ਸ਼੍ਰੀ ਰਾਮ।
ਤਾਂ ਸਾਨੂੰ ਥੋੜਾ ਦੱਸੋ ਕਿ ਕਦੋਂ?
ਦੇਖੋ ਜੀ, ਹਾਂਜੀ, ਇਸ ਮੰਦਿਰ ਨੂੰ ਬਣਦੇ ਨੂੰ ਜੀ ਪੰਜ ਸਾਲ ਹੋ ਗਏ ਆ।
ਹੂੰ
ਤੇ ਇੱਥੇ ਵੈਸੇ ਤਾਂ ਪਹਿਲਾਂ ਅਸੀਂ ਗਊਸ਼ਾਲਾ ਬਣਾਈ ਹੈ ਦੋ ਹਜ਼ਾਰ ਸੱਤ 'ਚ, ਇੱਥੇ ਬਣਾਈ ਗਊਸ਼ਾਲਾ, ਔਰ ਉਹਦਾ ਉਦਘਾਟਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੋ ਚੀਫ ਮਿਨਿਸਟਰ ਸੀ ਉਸ ਵੇਲੇ, ਤੇ ਉਹਨਾਂ ਨੇ ਕੀਤਾ ਸੀਗਾ।
ਹਾਂਜੀ
ਤੇ ਉਸ ਤੋਂ ਬਾਅਦ ਸਾਡੇ ਮਹਾਰਾਜ ਜੀ ਸ਼੍ਰੀ ਦੇਵਵਰਤ ਜੀ ਨੇ ਕੁਛ ਦਿਨ ਸਾਲ ਪੰਜ ਸਾਲ ਪਹਿਲਾਂ ਵਿਚਾਰ ਬਣਿਆ ਵੀ ਆਪਾਂ ਇੱਥੇ ਇੱਕ ਮੰਦਿਰ ਬਣਾਇਆ ਜਾਵੇ, ਜਿਹੜਾ ਕਿ ਜਿੱਦਾਂ ਕਿ ਅਯੋਧਿਆ 'ਚ ਪਤਾ ਨਹੀਂ ਕਦੋਂ ਬਣਨਾ ਹੈ, ਪਰ ਅਸੀਂ ਆਪਾਂ ਲੁਧਿਆਣੇ ਵੀ ਕੋਈ ਐਸਾ ਮੰਦਿਰ ਬਣਾਈਏ ਜਿੱਥੇ ਲੋਕੀ ਸਾਰੇ ਭਗਵਾਨ ਰਾਮ ਦੇ ਦਰਸ਼ਨ ਕਰ ਸਕਣ।
ਹਾਂਜੀ, ਜਿਵੇਂ ਉਹਨਾਂ ਨੇ ਕਿਹਾ ਸੀ ਕਿ ਹਰ ਇਨਸਾਨ ਅਯੋਧਿਆ ਨਹੀਂ ਜਾ ਸਕਦਾ, ਤਾਂ ਆਪਣੇ ਆਪਣੇ ਰਾਜਾਂ ਦੇ ਵਿੱਚ ਹਾਂਜੀ
ਜਾ ਸਕ ਹਾਂ, ਅਸੀਂ ਇੱਥੇ ਬਣਾ ਹਾਂ ਤਾਂ ਕਿ ਆਪਣੇ ਇਸ ਏਰੀਏ 'ਚ ਬਣਾਏ, ਲੋਕੀ ਈਜ਼ੀਲੀ ਇੱਥੇ ਆ ਸਕਦੇ ਆ।
ਹੂੰ ਦਰਸ਼ਨ ਕਰ ਸਕਦੇ।
ਅਤੇ ਅਸੀਂ ਇੱਥੇ ਇੱਕ ਹਰੀਹਰ ਭਗਵਾਨ, ਮਾਤਾ ਦੁਰਗਾ ਅਤੇ ਸ਼ਿਵਲਿੰਗ ਦੀ ਸਥਾਪਨਾ ਕਰਨੀ ਹੈ। ਭਗਵਾਨ ਰਾਮ ਦੀ ਤਾਂ ਹੋ ਗਈ ਹੋ ਗਈ ਜ਼ਰੂਰ ਹੋ ਗਈ।
ਤਾਂ ਅਸੀਂ ਸੁਣਿਆ ਕਿ ਇੱਥੇ ਅ, ਮਾਤਾ ਜਾਨਕੀ ਜੀ ਦੇ ਪੇਕੇ ਵੱਲੋਂ ਵੀ ਤੁਸੀਂ ਜਲ
ਹਾਂ, ਔਰ ਇੱਥੇ ਹੁਣ ਕਿਉਂਕਿ ਅਯੋਧਿਆ ਦੇ ਵਿੱਚ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ ਭਗਵਾਨ ਰਾਮ ਦੀ, ਬਾਈ ਤਰੀਕ ਨੂੰ ਜਿਹੜੀ ਹੋਣੀ ਹੈ, ਉਹਦਾ ਕਾਰਜਕ੍ਰਮ ਚੱਲਦਾ ਪਿਆ ਵਾ।
ਹੂੰ
ਉਹਦੇ ਉਪਲਕਸ਼ ਦੇ ਵਿੱਚ ਅਸੀਂ ਇੱਥੇ ਮੇਰੇ ਰਾਮ ਸਭ ਕੇ ਰਾਮ ਕੇ ਸੰਯੋਗ ਕਹਿ ਲਓ ਉਪਰਾਲੇ ਦੇ ਵਿੱਚ ਅਸੀਂ ਹਵਨ ਜੱਗ ਰੱਖਿਆ ਹੈ, ਜਿਹਦੇ ਇਕੱਤੀ ਕੁੰਡ ਬਣਾਏ ਆ। ਉਹਨਾਂ 'ਚ ਇਕੱਤੀ ਪਰਿਵਾਰ ਰੋਜ਼ ਪੰਜ ਦਿਨ ਹਵਨ ਕਰਨਗੇ, ਇੱਕ ਘੰਟਾ ਰੋਜ਼।
ਠੀਕ ਹੈ,
ਇਕੱਤੀ ਫੈਮਲੀਆਂ ਅਲੱਗ-ਅਲੱਗ ਹੋਣਗੀਆਂ ਔਰ ਇੱਕ ਕੁੰਡ ਦੇ ਵਿੱਚ ਲਗਾਤਾਰ ਇੱਕ ਸੌ ਇੱਕ ਘੰਟੇ ਦਾ ਹਵਨ ਹੋਏਗਾ, ਚੌਵੀ ਘੰਟੇ ਜਿਹੜਾ ਚੱਲੇਗਾ। ਅਖੀਰ 'ਚ ਇੱਕ ਸੌ ਇੱਕ ਘੰਟੇ ਬਾਅਦ ਉੱਥੇ ਪੂਰਨ ਹੁਤੀ ਹੋਏਗੀ।
ਠੀਕ ਹੈ।
ਉਹ
ਤਾਂ ਭਗਤ ਆ ਰਹੇ ਨੇ, ਖੁਸ਼ ਹੋ ਰਹੇ ਨੇ।
ਭਗਤ ਹੋ ਰਿਹਾ, ਇਕੱਤੀ ਫੈਮਲੀਆਂ ਤੇ ਬਜਾਏ ਚਾਲੀ ਚਾਲੀ ਫੈਮਲੀਆਂ ਵੀ ਰੋਜ਼। ਅੱਜ ਦੂਸਰਾ ਦਿਨ ਸੀ, ਘੱਟੋ ਘੱਟ ਚਾਲੀ ਫੈਮਲੀਆਂ ਨੇ ਇੱਥੇ ਹਵਨ ਕੀਤਾ ਹੋਇਆ ਸਾਡੇ।
ਠੀਕ ਹੈ। ਅੱਛਾ, ਸੁਣਿਆ ਕਿ ਅ, ਜੋ ਇਸ ਦੀ ਨੀਂਹ ਰੱਖੀ ਗਈ ਸੀ ਰਾਮ ਦਰਬਾਰ ਦੀ, ਹਰਿਹਰ ਲੋਕ ਦੀ, ਤਾਂ ਕਹਿੰਦੇ ਕਿ ਬਿਨਾਂ ਸਰੀਏ ਤੋਂ ਇਸ ਨੂੰ ਖੜਾ ਕੀਤਾ।
ਹਾਂ, ਇਹ ਮੰਦਿਰ ਦੇ ਵਿੱਚ ਖਾਸੀਅਤ ਇਹ ਹੈ ਜੀ, ਇਹਦੇ 'ਚ ਅਸੀਂ ਕੋਈ ਵੀ ਸਟੀਲ ਨਹੀਂ ਵਰਤਿਆ।
ਹੂੰ
ਜਿਹੜੇ ਪੱਥਰ ਲਗਾ ਆਇਆ ਸਾਰਾ ਰਾਜਸਥਾਨ ਤੋਂ ਆਇਆ ਵਾ ਅਤੇ ਇਹਨੂੰ ਬਣਾਉਣ ਵਾਲਾ ਜਿਹੜਾ ਆਰਕੀਟੈਕਟ ਹੈ, ਉਹ ਉਹਨਾਂ ਦਾ ਖਾਨਦਾਨ ਦਾ ਨਾਮ ਸੋਮਪੁਰਾ ਹੈ। ਇਹ ਇਹ ਇੱਕ ਮੰਦਿਰ ਹੀ ਬਣਾਉਂਦੇ ਆ। ਉਹ ਜਿਹੜਾ ਅਯੋਧਿਆ 'ਚ ਮੰਦਿਰ ਬਣ ਰਿਹਾ, ਹੋ ਸਕਦਾ ਇਹਨਾਂ ਦੇ ਖਾਨਦਾਨ ਦੇ ਵਿੱਚੋਂ ਹੀ ਸੋਮਪੁਰਾ 'ਚੋਂ ਹੀ ਬਣਾ ਰਹੇ ਆ।
ਠੀਕ ਹੈ,
ਔਰ ਇਹਨੂੰ ਮੇਲ ਫੀਮੇਲ ਲੋਕਿੰਗ ਸਿਸਟਮ ਦੇ ਨਾਲ ਖੜਾ ਕੀਤਾ ਹੋਇਆ। ਉਹ ਤਾਂ ਘੱਟੋ ਘੱਟ ਇਹਦੀ ਹਜ਼ਾਰ ਸਾਲ ਲਾਈਫ ਹੋਏਗੀ ਇਸ ਮੰਦਿਰ ਦੀ, ਕਿਉਂਕਿ ਸਟੀਲ ਨਹੀਂ ਵਰਤਿਆ, ਇਸ ਲਈ ਇਹਦੇ ਵਿੱਚ ਲਾਈਫ ਜ਼ਿਆਦਾ।
ਠੀਕ ਹੈ, ਠੀਕ ਹੈ। ਹੂੰ
ਜਿੰਨੇ ਪੁਰਾਣੇ ਮੰਦਿਰ ਤੁਸੀਂ ਦੇਖਦੇ ਆ ਖੜੇ ਆ ਇਸ ਵੇਲੇ, ਕੋਈ ਹਜ਼ਾਰ ਸਾਲ ਦਾ, ਕੋਈ ਅੱਠ ਸੌ ਸਾਲ ਦਾ, ਉਹ ਸਭ ਇਸੇ ਨਾਗਰ ਸ਼ੈਲੀ ਕਹਿੰਦੇ ਇਹਨੂੰ, ਉਹਦੇ ਤਰੀਕੇ ਨਾਲ ਬਣਾਇਆ ਗਿਆ ਵਾ।
ਠੀਕ ਹੈ। ਤਾਂ ਜੋ ਪੰਜਾਬ ਦੇ ਵਿੱਚ ਕਿੰਨਵਾਂ ਮੰਦਿਰ ਹੋਏਗਾ ਜੋ ਰਾਮ ਜੀ ਦਾ ਹੋਏਗਾ,
ਨਹੀਂ, ਰਾਮ ਜੀ ਦਾ ਮੰਦਿਰ ਤਾਂ ਇੱਕ ਸ਼ਹਿਰ ਦੇ ਵਿੱਚ ਬਹੁਤ ਹੈਗੇ ਆ, ਪਰ ਇਸ ਸ਼ੈਲੀ ਦਾ ਪਹਿਲਾ ਹੀ ਮੰਦਿਰ ਹੋਏਗਾ ਮੇਰਾ ਖਿਆਲ ਪੰਜਾਬ 'ਚ ਬਣਿਆ ਉਸ ਤਰੀਕੇ ਦਾ।
ਕਿ ਜਿਹੜਾ ਸ਼੍ਰੀ ਅਯੁੱਧਿਆ ਧਾਮ ਦੇ ਵਿੱਚ ਜਿੱਦਾਂ ਦਾ ਬਣ ਰਿਹਾ ਉਸ ਤਰੀਕੇ ਦਾ?
ਹਾਂ, ਇਹ ਪਹਿਲਾ ਹੀ ਮੰਦਿਰ ਹੋਏਗਾ ਮੇਰਾ ਖਿਆਲ ਹੈ।
ਠੀਕ ਹੈ ਜੀ।
ਹਾਂਜੀ,
ਤਾਂ ਅ, ਇੱਕ ਹੋਰ ਗੱਲ ਕਿ ਜਿਹੜੇ ਲੋਕ ਨੇ ਇੱਥੇ ਆ ਕੇ ਆ ਰਹੇ ਨੇ, ਖੁਸ਼ ਹੋ ਰਹੇ ਨੇ, ਤੇ ਬਾਈ ਜਨਵਰੀ ਨੂੰ ਪ੍ਰਾਣ ਪ੍ਰਤਿਸ਼ਠਾ ਦਾ ਜੋ ਸਮਾਰੋਹ ਹੋਣਾ ਹੈ, ਤਾਂ ਇੱਥੇ ਕਿਸ ਤਰੀਕੇ ਦਾ ਮਾਹੌਲ ਦੇਖਣ ਨੂੰ ਮਿਲੇਗਾ?
ਇੱਥੇ ਤਾਂ ਜੀ ਉਸ ਦਿਨ ਉਹਦੇ ਉਪਲਕਸ਼ ਦੇ ਵਿੱਚ ਅਸੀਂ ਤਾਂ ਹਵਨ ਕਰ ਰਹੇ ਹਾਂ, ਪੂਰਨ ਹੁਤੀ ਕੀਤੀ ਜਾਏ ਦਿੱਤੀ ਜਾਏਗੀ ਕਿ ਜਦੋਂ ਸਾਡੀਆਂ ਮੂਰਤੀਆਂ ਤਾਂ ਛੇ ਕੁ ਮਹੀਨੇ ਬਾਅਦ ਆਉਣਗੀਆਂ ਤਾਂ ਅਸੀਂ ਉਸ ਵੇਲੇ ਸਥਾਪਨਾ ਕਰਾਂਗੇ।
ਤਾਂ ਦੀਵੇ ਜਲਣਗੇ ਇੱਥੇ ਵੀ?
ਦੀਵੇ ਸਭ ਨੂੰ ਲੋਕਾਂ ਨੂੰ ਅਸੀਂ ਉਸ ਦਿਨ ਦੀਵੇ ਦੇਵਾਂਗੇ ਜੀ, ਜਿਹੜੇ ਘਰ ਜਾ ਕੇ ਦੀਪਮਾਲਾ ਕਰ ਸਕਣ। ਦੂਸਰੀ ਦੀਵਾਲੀ ਮਨਾਈ ਜਾਵੇ ਔਰ ਹਰ ਸਾਲ ਮੇਰਾ ਖਿਆਲ ਹੈ ਬਾਈ ਜਨਵਰੀ ਨੂੰ ਦੀਵਾਲੀ ਮਨਾਈ ਜਾਏਗੀ ਇੱਕ ਹੋਰ।
ਹਾਂਜੀ।
ਔਰ ਅਸੀਂ ਇਸ ਮ- ਦੇ ਕਾਰਨ ਮਾਤਾ ਸੀਤਾ ਦੇ ਮਾਇਕੇ ਤੋਂ ਜਲ ਮੰਗਵਾਇਆ ਹੈ ਤੇ ਅਯੋਧਿਆ ਤੋਂ ਰਜਾਈ ਹੈ, ਜਿਹਨੂੰ ਮਿੱਟੀ ਵੀ ਕਹਿੰਦੇ ਆ, ਉਹਦਾ ਤਿਲਕ ਕੀਤਾ ਜਾਏਗਾ ਤੇ ਲੋਕਾਂ ਨੂੰ ਅਸੀਂ ਰੋਜ਼ ਚਰਨਾਮਤ ਵੀ ਦੇ ਰਹੇ ਹਾਂ।
ਹੂੰ
ਔਰ ਰਾਮੇਸ਼ਵਰਮ ਤੋਂ ਪੱਥਰ ਲੈ ਕੇ ਆਂਦਾ ਜਿਹੜਾ ਕਿ ਲੋਕੀ ਦਰਸ਼ਨ ਕਰ ਰਹੇ ਆ ਔਰ ਉਹ ਤੈਰਦਾ ਪੱਥਰ ਆ, ਦੇਖੋ ਜੀ, ਬਿਲਕੁਲ ਤੁਸੀਂ ਦੇਖ ਸਕਦੇ ਹੋ ਜਾ ਕੇ।
ਹੂੰ ਹੂੰ ਜੀ, ਤਸਵੀਰਾਂ ਦੇਖੀਆਂ।
ਹਾਂਜੀ।
ਤਾਂ ਰਾਮ ਸੇਤੂ ਦੇ ਬਾਰੇ ਕੁਝ ਦੱਸਣਾ ਚਾਹੋਗੇ?
ਇਹ ਰਾਮ ਸੇਤੂ ਤੋਂ ਹੀ ਇਹ ਪੱਥਰ ਆਇਆ ਹੈ ਨਾ ਜੀ, ਜਿਹੜਾ ਹਾਂ ਤੈਰਦਾ ਪਿਆ, ਤੁਸੀਂ ਵੀ ਦੇਖਿਆ ਹੋਊਗਾ ਜਾਂ ਦੇਖ ਲਓਗੇ ਹੁਣ ਤੁਸੀਂ।
ਠੀਕ ਹੈ। ਹਾਂਜੀ ਹਾਂਜੀ, ਬਿਲਕੁਲ
ਇਹ ਉਹੀ ਹੋਇਆ, ਉਹਦਾ ਲੋਕੀ ਦਰਸ਼ਨ ਕਰ ਰਹੇ ਆ ਔਰ ਆਪਣੇ ਆਪ ਨੂੰ ਬੜੇ ਸਮਝੋ ਭਾਗਵਾਨ ਸਮਝਦੇ ਆ ਵੀ ਸਾਨੂੰ ਇੱਥੇ ਹੀ ਦਰਸ਼ਨ ਹੋ ਗਏ ਇਸ ਚੀਜ਼ ਦੇ।
ਜੀ। ਤਾਂ ਧੰਨਵਾਦ ਜੀ, ਜੈ ਸ਼੍ਰੀ ਰਾਮ।
ਧੰਨਵਾਦ ਜੀ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
राम राम पंडित जी।
राम राम जी।
तो बताएंगे कि राम दरबार इतना खूबसूरती से बनाया गया है, श्रद्धालु आ रहे हैं?
हाँ जी, हाँ जी, श्रद्धालु बहुत आ रहे हैं। हमारा यज्ञ चल रहा है, ये चल रहा हमारा कल से चल रहा जी।
हम्म
ये अठारह तारीख से चलेगा, बाईस तारीख तक चलेगा। ये यज्ञ कुंड जो है हमारा एक अखंड है। हमारा यज्ञ कुंड जो है बाईस तारीख तक चलेगा और उसके बाद हमारी मंदिर की शोभा बढ़ेगी। अब सभी लोग हमारे श्रद्धालु आ रहे हैं।
हम्म
यहाँ पर हमारे कुंड बने हुए हैं, सभी लोग सवेरे आ जाते हैं हवन करके।
हम्म
नौ साढ़े आठ बजे से ग्यारह बजे तक हवन होता है। उसके बाद ये अखंड हवन चलता रहता है। यहाँ पर हम पांच पंडित हैं। अभी मेरी ड्यूटी है तो मैं कर रहा हूँ अभी। उसके बाद जो है और पंडित जी आएंगे, अपने अपनी ड्यूटी में करेंगे। और पंडित जो है अपने सवेरे आ जाते हैं, अपने हवन करते हैं। बाद बाकी अखंड हवन चलता रहता है, चौबीस घंटे चल रहा है जी। ये खंडित नहीं होगा, ये चल रहा है हमारा बाईस तारीख तक ये चलेगा।
ठीक है जी,
और उसके बाद राम दरबार के लिए, राम मंदिर के लिए और राम दरबार में जो है मूर्ति स्थापना होगी।
ठीक है।
हमारे पंडित जी लोग आएंगे, शास्त्री लोग आएंगे, सब लोग आएंगे, महाराज जी आएंगे हमारे। उनके बाद मूर्ति स्थापना होगी, हवन होगा बाईस तारीख को। भोग प्रसाद चलेगा, भंडारा चलेगा। जलंधर से और आपके दूर दूर से आ रहे हैं, जैसे अम्बाला हो गया, इधर फिरोजपुर हो गया, इधर से सभी लोग आ रहे हैं, इधर जगराओं हो गया और इधर
सिर्फ पंजाब से ही नहीं, दूर दूर से आ रहे हैं श्रद्धालु।
पंजाब से आ रहे हैं। हाँ, पंजाब से आ रहे हैं, पंजाब से दूर दूर से आ रहे हैं, पंजाब से आ रहे हैं, अमृतसर से आ रहे हैं, इधर से आ रहे हैं, सब लोग बहुत दूर दूर से आ रहे हैं, जलंधर से आ रहे हैं।
ठीक है, आपको कितनी खुशी आपको कितनी खुशी है राम मंदिर बनना?
हमें तो बहुत खुशी है जी इसके राम मंदिर की, बहुत बढ़िया है हमारा तो सब भगवान हमें सबसे बड़ा ये दे दे। हमने बहुत दिनों से जो है सुना है हमने बचपन में कि राम मंदिर जो है हमारा जो है अयोध्या में था, पर हमने सुना कि मंदिर है नहीं वहाँ पर। नाम है कि अयोध्या में जो है राम जी का जन्म हुआ था, लेकिन मंदिर नहीं था। अब हमारे प्रभु ने जो है हमें स्थान दे दिया, हमारा मंदिर बन गया, सब कुछ हो गया, हमारा अयोध्या में मंदिर बन जाएगा। और यहाँ भी हम लोग जो है सब भगवान के लिए यज्ञ और अखंड यज्ञ कर रहे हैं अठारह तारीख से, और ये अखंड यज्ञ जो है हमारा बाईस तारीख तक चलेगा।
ठीक है, ठीक है।
ਜੋ ਲੋਕ ਸ਼੍ਰੀ ਅਯੁੱਧਿਆ ਧਾਮ ਨਹੀਂ ਜਾ ਸਕਦੇ, ਉਹ ਇੱਥੇ ਆ ਕੇ ਨਤਮਸਤਕ ਹੋ ਸਕਦੇ ਨੇ। ਤੁਸੀਂ ਤਸਵੀਰਾਂ ਦੇਖੀਆਂ ਹੀ ਹੋਣੀਆਂ ਕਿ ਰਾਮ ਦਰਬਾਰ ਕਿੰਨੀ ਖੂਬਸੂਰਤੀ ਦੇ ਨਾਲ ਬਣਾਇਆ ਗਿਆ ਹੈ ਤੇ ਦੱਸਿਆ ਜਾਂਦਾ ਹੈ ਕਿ ਬਿਨਾਂ ਸਰੀਏ ਤੋਂ ਇਮਾਰਤਾਂ ਜਿਹੜੀਆਂ ਨੇ ਬਣਾਈਆਂ ਗਈਆਂ ਨੇ, ਸਿਰਫ ਮਿੱਟੀ ਦੀਆਂ ਜਿਹੜੀਆਂ ਇੱਟਾਂ ਹੁੰਦੀਆਂ ਨੇ ਉਹਨਾਂ ਦਾ ਹੀ ਪ੍ਰਯੋਗ ਕੀਤਾ ਗਿਆ ਹੈ। ਤਾਂ ਤੁਸੀਂ ਤਸਵੀਰਾਂ ਇਹ ਦੇਖੋ ਤਾਂ ਦੂਰੋਂ ਦੂਰੋਂ, ਜਿਵੇਂ ਕਿ ਅਸੀਂ ਪੰਡਿਤ ਜੀ ਤੋਂ ਸੁਣਿਆ ਕਿ ਦੂਰੋਂ ਦੂਰੋਂ ਇੱਥੇ ਸ਼ਰਧਾਲੂ, ਇੰਨੀ ਖੁਸ਼ੀ ਉਹਨਾਂ ਦੇ ਵਿੱਚ ਹੈਗੀ ਹੈ ਕਿ ਜਿਹੜੇ ਅਯੁੱਧਿਆ ਧਾਮ ਨਹੀਂ ਜਾ ਸਕਦੇ, ਉਹ ਲੁਧਿਆਣਾ ਦੇ ਵਿੱਚ ਹੀ ਜੋ ਰਾਮ ਮੰਦਿਰ ਬਣਾਇਆ ਜਾ ਰਿਹਾ ਹੈ, ਹਰੀਹਰ ਲੋਕ ਧਾਮ ਬਣਾਇਆ ਜਾ ਰਿਹਾ, ਉੱਥੇ ਆ ਕੇ ਨਤਮਸਤਕ ਹੋ ਰਹੇ ਨੇ। ਤਾਂ ਜ਼ਰੂਰ ਜਿਹੜੇ ਭਗਤ ਨੇ ਉਹ ਇੱਥੇ ਆ ਕੇ ਜ਼ਰੂਰ ਦਰਸ਼ਨ ਕਰਨਾ। ਤਾਂ ਇਸ ਤਰੀਕੇ ਦੀ ਵਧੇਰੀ ਅਪਡੇਟਸ ਲਈ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ Daily Post Punjabi. ਜੈ ਸ਼੍ਰੀ ਰਾਮ।